ਇਹਦੇ 'ਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਇਹਨਾਂ ਦੇ ਡੈਡ ਨੂੰ ਗਠੀਆ ਸੀ, ਪਤਾ ਅਸੀਂ ਕਿਤੋਂ ਆਇਲ ਲੈ ਕੇ ਆਏ ਆ ਤੇ ਉਹ ਆਇਲ ਲਗਾਉਣ ਦੇ ਨਾਲ ਹੁਣ ਡੈਡ ਬਿਲਕੁਲ ਠੀਕ ਨੇ।
ਅੱਛਾ।
ਤੇ ਸਾਡੇ ਗੁਆਂਢ ਵਿੱਚ ਇੱਕ ਅੰਕਲ ਨੂੰ ਨਾ ਅਧਰੰਗ ਹੋ ਗਿਆ ਸੀ ਤੇ ਉਹ ਵਿਚਾਰੇ ਅੰਕਲ ਤਾਂ ਤੁਰ ਫਿਰ ਹੀ ਨਹੀਂ ਸੀ ਪਾ ਰਹੇ, ਤੇ ਉਹੀ ਆਇਲ ਨਾ ਦੇ ਦਿੰਦੇ ਆ।
ਹਾਂਜੀ ਹਾਂਜੀ, ਬਿਲਕੁਲ ਦਿਓ।
ਤੇ ਇਹ ਵੇਖੋ, ਕੁਦਰਤੀ ਮੇਰੇ ਪਰਸ 'ਚ ਹੀ ਹੈ। ਆ ਲਓ, ਇਹ ਤੇਲ ਤੁਸੀਂ ਭਾਜੀ ਨੂੰ ਲਗਾਓ ਤਾਂ।
ਵਾਹ ਵੀ ਵਾਹ, ਇਹ ਤਾਂ ਕਮਾਲ ਹੋ ਗਈ ਵੀ। ਵਾਹ ਵੀ ਵਾਹ, ਇਹ ਤਾਂ ਕਮਾਲ ਹੀ ਹੋ ਗਈ ਵੀ।
ਸਹੀ ਹੈ ਭਾਜੀ।
ਉਹ ਬਈ, ਬਹੁਤ ਮਿਹਰਬਾਨੀ ਤੁਹਾਡੀ, ਪਰਮਾਤਮਾ ਤੇਰਾ ਵੀ ਸ਼ੁਕਰ ਹੈ, ਉਹ ਤੇਲ ਬਣਾਉਣ ਵਾਲੇ ਤੇਰਾ ਵੀ ਸ਼ੁਕਰ ਹੈ।
ਗੋਡੇ ਮੋਢੇ, ਸਰਵਾਈਕਲ ਅਧਰੰਗ, ਡਿਸਕ ਗਠੀਆ, ਥੱਕ ਗਏ ਇਲਾਜ ਕਰਾਉਂਦੇ ਤਾਂ ਇੱਕ ਵਾਰ ਵਰਤ ਕੇ ਵੇਖੋ ਸਾਜੋ ਆਇਲ। ਦਰਦਾਂ ਦਾ ਅੰਤ ਪਹਿਲੇ ਦਿਨ ਤੋਂ, ਆਰਾਮਦਾਇਕ, ਹਜ਼ਾਰਾਂ ਲੋਕਾਂ ਦਾ ਅਜ਼ਮਾਇਆ, ਬਿਨਾਂ ਕਿਸੇ ਸਰੀਰਕ ਨੁਕਸਾਨ ਦੇ, ਕੁਦਰਤੀ ਜੜੀ ਬੂਟੀਆਂ ਨਾਲ ਤਿਆਰ ਕੀਤਾ ਸੌ ਪਰਸੈਂਟ ਹਰਬਲ ਐਮ ਐਚ ਕੇ ਸਾਜੋ ਆਇਲ। ਫਿਰ ਦੇਰ ਕਾਦੀ, ਸੋਚਦੇ ਕੀ ਹੋ? ਸਾਜੋ ਤੇਲ ਅਪਣਾਓ ਅਤੇ ਜੋੜਾਂ ਦੇ ਦਰਦਾਂ ਤੋਂ ਹਮੇਸ਼ਾ ਲਈ ਮੁਕਤੀ ਪਾਓ। ਕੰਟੈਕਟ ਅਠਾਸੀ ਨੌਂ ਸੌ ਸਤਾਹਠ ਛੱਤੀ ਹਜ਼ਾਰ, ਅਠਾਨਵੇਂ ਸੱਤ ਸੌ ਸਤਾਸੀ ਇਕੱਤੀ ਸੱਤ ਸੌ ਸਤੱਤਰ। ਡੀਲਰਸ਼ਿਪ ਲਈ ਵੀ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਜੋ ਆਇਲ, ਸੌ ਪਰਸੈਂਟ ਹਰਬਲ, ਸਾਜੋ ਆਇਲ।